ਭਾਈ ਕੀ ਨਾਂ ਜੀ ਆਪਣਾ ਬੋਰਡ ਸੇ ਤੇ ਕਿਹੜਾ ਪਿੰਡ ਹੈ ਜੀ ਮੈਦਪੁਰ ਤੇ ਇਹ ਕੀ ਘਟਨਾ ਵਾਪਰੀ ਜਿਹੜੀ ਇਹ ਮਤਲਬ ਆਪਣੇ ਮੰਦ ਭਾਗੀ ਘਟਨਾ ਹੋ ਗਈ ਛਾੜੀ ਹੋ ਗਈ ਮੋਤਰੀ ਛਾੜੀ ਹੋ ਗਈ ਤੇ ਮਤਲਬ ਕੀ ਬੱਤੀ ਦਾ ਕਰੰਟ ਆ ਕਰੰਟ ਆ ਗਿਆ ਕਿੱਥੇ ਖੇਤਰ ਖੇਤਾਂ ਦੇ ਵਿੱਚ ਹਾਂਜੀ ਖੇਤਾਂ ਦੇ ਵਿੱਚ ਕੀ ਕਰ ਰਹੇ ਸੀ ਕੋਹ ਵੀ ਜੀ ਕਰਦੇ ਆ ਕੰਮ ਕਰਦੇ ਕੀ ਨਾਂ ਹੈ ਵੀਰ ਜੀ ਦਾ ਜਗਵੀਰ ਸਿੰਘ ਤੇ ਕਿ ਕਿੰਨੇ ਬੱਚੇ ਤੁਹਾਡੇ ਜੀ ਮੇਰੇ ਦੋ ਬੇਟੇ ਆ ਜੀ ਤੇ ਇਹਦੀ ਸ਼ਾਦੀ ਹੋਈ ਪਿੱਛੇ ਦੀ ਕਿੰਨੀ ਕੁ ਦੇਰ ਹੋ ਗਈ ਸ਼ਾਦੀ ਹੋਈ 4 ਕੁ ਮਹੀਨੇ ਪਹਿਪੰਜ ਹੋ ਗਏ ਤੇ ਮੈਂ ਸੁਣਿਆ ਕਿ ਇਹਨਾਂ ਦੀ ਫਾਈਲ ਵੀ ਕੋਈ ਲੱਗੀ ਸੀ ਹਾਂਜੀ ਲੱਗੀ ਹੋਈ ਤੇ ਕੋਈ ਅੱਗੇ ਜਿਹੜੀ ਕਾਰਵਾਈ ਕਰਵਾਈ ਹੈ ਜਿਹੜੀ ਇਹਨਾਂ ਨੇ ਮੈਂ ਕੋਈ ਕਾਰਵਾਈ ਕੀਤੀ ਕੋਈ ਠੀਕ ਕਾਰਵਾਈ ਕਰਨੀ ਘਰ ਪਰਵਾਦਾ ਗਿਆ ਕਾਰਵਾਈ ਕਰਨੀ ਹੈ ਕੀ ਕਾਰਵਾਈ ਕਰਨੀ ਸਾਨੂੰ ਦੱਸੋ ਜਦੀ ਨਹੀਂ ਕੋਈ ਕਾਰਵਾਈ ਕੀ ਕਰੀ ਉੱਤੋਂ ਜਿਸ ਤਰ੍ਹਾਂ ਵੇਖੋ ਝੋਨੇ ਦਾ ਸੀਜ਼ਨ ਆ ਹਾਂਜੀ ਤੇ ਸਿਰ ਤੇ ਤੇ ਉਹਦੇ ਲਈ ਇਹ ਆਪਣੇ ਮੋਟਰ ਚਲਾਉਣ ਗਏ ਹਾਂਜੀ ਛੱਡਿਆ ਸੀ ਪਾਣੀ ਝੋਨਾ ਦਾ ਕੱਟ ਚੂਨਾ ਲਾਉਣ ਲਈ ਪਾਣੀ ਮੈਂ ਲਾਗੇ ਸਮੇਂ ਪਰ ਕਿੱਲਾ ਦੂਰ ਕਿੱਲਾ ਦੂਰ ਰਾਜੀ ਤੇ ਘਾਰਾ ਹੋਰ ਕੀ ਸਰਕਾਰ ਤੋਂ ਮੰਗ ਕਰਦੇ ਸਰਕਾਰ ਦਾ ਆਪਾਂ ਕੀ ਮੰਗ ਕਰਨੀ ਆ ਸਾਡੇ ਕਰਨ ਸੋਂਗੇ ਠੀਕ ਹੀ ਆ ਮੰਗ ਕੀ ਕਰਨੀ ਹੈ ਪ੍ਰਧਾਨ ਨੂੰ ਪੁੱਛਣਾ ਉਹਨੇ ਇਹ ਮੰਗ ਕਰਨਾ ਮੰਗੇ ਪ੍ਰਧਾਨ ਜੀ ਬੜੀ ਮੰਦ ਭਾਗੇ ਘਟਣਾ ਕਿ ਪਿੰਡ ਦੇ ਵਿੱਚ ਆਪਣੀ ਵਾਪਸੀ ਹੈ ਜਿਹੜੇ ਕਿ ਨੌਜਵਾਨ ਜਿਹੜਾ ਬੱਤੀ ਲਾ ਕੇ ਮਾਰੀ ਕਹਿੰਦੇ ਕੀ ਕਹਿਣਾ ਚਾਹੋਗੇ ਜੀ ਦੇਖੋ ਜੀ ਕਹਿਣ ਨੂੰ ਤਾਂ ਕੋਈ ਸ਼ਬਦ ਨਹੀਂ ਦਿਮਾਗ ਦੇ ਵਿੱਚ ਚੱਲ ਰਿਹਾ ਹੈ ਪਿਛਲੇ ਦਿਨਾਂ ਦੇ ਵਿੱਚ ਤਕਰੀਬਨ ਇਹ ਚੌਥੀ ਘਟਨਾ ਜਿਹੜੀ ਸਾਡੇ ਪਿੰਡ ਵਿੱਚ ਵਾਪਰੀ ਆ ਇਹ ਸਾਰੇ ਬੱਚੇ ਜਣ ਸੰ ਜਿਹੜੇ ਇਹ 25 ਸਾਲ ਤੋਂ ਤਕਰੀਬਨ ਚਾਰ ਬੱਚੇ ਜਿਹੜੇ ਸਾਨੂੰ 18 19 23 24 25 ਸਾਲ ਦੇ ਚਾਰ ਮੁੰਡੇ ਸਿਰਫ ਇੱਕ ਮਹੀਨੇ ਦੇ ਵਿੱਚ ਜਿਹੜੇ ਉਹਦਾ ਹਾਦਸਾ ਦਾ ਸਕਾਰ ਹੋਇਆ ਤਿੰਨ ਜਿਹੜੇ ਬੱਚੇ ਸੀ ਉਹ ਇਤਰਾ ਬਿਜਲੀ ਦੇ ਕਰੰਟ ਨਾਲ ਲੱਗੇ ਇੱਕ ਦਾ ਐਕਸੀਡੈਂਟ ਹੋਇਆ ਥੋੜੇ ਦੋਨਾਂ ਆ ਤੇ ਬੜਾ ਝੰਡੂੜ ਕੇ ਰੱਖਿਆ ਇਹਨਾਂ ਨੇ ਇਹਨਾਂ ਮੁਕਤਾ ਨੇ ਜਿਹੜਾ ਮੰਨ ਤੇ ਡੂੰਗਾ ਸਰਪਾਇਆ ਤੇ ਅੱਜ ਜਿਹੜੀ ਇਹ ਜੱਜ ਵੀਰ ਸਿੰਘ ਦੀ ਜਿਹੜੀ ਮੌਤ ਹੋਈ ਆ ਕਰੰਟ ਨਾਲ ਲੱਗਣ ਦੇ ਕਾਰਨ ਜੀ ਤੇ ਪਿੰਡ ਸਾਰੇ ਦੇ ਵਿੱਚ ਸੋਗ ਜਿਹੜਾ ਕਾਫੀ ਪੂਰੇ ਇਲਾਕੇ ਦੇ ਵਿੱਚ ਸੋਗ ਹੈ ਸੋਗ ਤਾਂ ਜੀ ਇਹ ਬੋਰਡ ਸਿੰਘ ਜਿਹੜਾ ਇੱਕ ਚੰਗਾ ਬੰਦਾ ਹੈ ਉੱਗਾ ਆਗੂ ਆ ਪਿੰਡ ਦਾ ਮੋਢਬਰ ਹੈ ਜੀ ਤੇ ਵਰ ਤੁੰਬਾ ਜੀ ਹਲਾ ਦੂਰ ਤੱਕ ਤੇ ਫਿਰ ਜਿੱਥੋਂ ਜ਼ਿਕਰ ਵੀ ਲਿੰਕ ਹੁੰਦੇ ਆ ਸਾਰੇ ਬੰਦਿਆਂ ਨੂੰ ਦੁੱਖ ਤਾਂ ਫਰੁੰਦਾ ਹੀ ਆ ਤੇ ਨਾਲੇ ਦੂਸਰਾ ਜਦੋਂ ਕੋਈ ਵੀ ਨੌਜਵਾਨ ਕਿਸੇ ਵੀ ਬੱਚੇ ਦੀ ਕੋ ਮੌਤ ਹੁੰਦੀ ਆ ਤੇ ਭਾਵੇਂ ਪੱਥਰ ਦੇ ਵੀ ਇਨਸਾਨ ਹੋਵੇ ਉਹਦੇ ਮਨ ਤੇ ਵੀ ਜਿਹੜੀ ਉਹ ਗਹਿੜੀ ਗਹਿੜੀ ਸੱਟ ਵੱਜਦੀ ਆ ਮੈਂ ਪ੍ਰਧਾਨ ਜੀ ਇੱਕ ਗੱਲ ਤੁਹਾਡਾ ਨਾਲ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਇਹ ਸੀਜ਼ਨ ਚੱਲ ਰਿਹਾ ਝੋਨੇ ਦਾ ਹੁਣ ਲਗਾਤਾਰ ਬੱਤੀਆਂ ਜਿਵੇਂ ਮੋਟਰਾਂ ਚਲਾਉਣੀਆਂ ਤੇ ਕੱਦੂ ਮਾਰਨੇ ਤੇ ਉਹਦੇ ਵਾਸਤੇ ਤੁਸੀਂ ਆਪਣੇ ਜਿਹੜੇ ਜਾਂ ਮੋਟਰਾਂ ਚਲਾਉਣ ਵਾਲੇ ਵੀਰ ਆ ਜਾਂ ਕੱਦੂ ਮਾਰਨ ਵਾਲੇ ਆ ਜਾਂ ਖੇਤੀ ਦਾ ਕੰਮ ਕਰਨ ਵਾਲੇ ਉਹਨਾਂ ਦੇ ਲਈ ਕੀ ਮੈਸੇਜ ਤੁਹਾਡਾ ਮੈਸੇਜ ਤਾਂ ਵੀ ਵੇਖੋ ਜੀ ਪਿਛਲੇ ਸਮੇਂ ਚ ਚਲੋ ਸਾਡਾ ਪਿੰਡ ਇੱਕ ਯੂਨਾਈਟ ਹੋ ਕੇ ਇਕੱਠੇ ਹੋ ਕੇ ਬੜੇ ਵੱਡੇ ਵੱਡੇ ਕੰਮ ਕਰਦਾ ਔਰ ਇਹਨਾਂ ਤਕਰੀਬਨ ਅਸੀਂ ਜਿਹੜੀਆਂ ਜਿੰਨੀਆਂ ਸਾਡੇ ਪਿੰਡ ਦੀਆਂ ਲੈਣਾ ਸੀ ਜਾਂ ਤਾਰਾਂ ਸੀ ਉਹਨਾਂ ਨੂੰ ਨਵੇਂ ਆ ਪਾਇਆ ਦਰਸਤ ਕੀਤਾ ਬਹੁਤ ਸਾਰਾ ਕੰਮ ਜਿਹੜਾ ਲੋਕਾਂ ਨੇ ਇਕੱਠਿਆਂ ਹੋ ਕੇ ਕੀਤਾ ਸਰਕਾਰ ਦੀ ਮਦਦ ਵੀ ਲਈ ਪਰ ਬੜਾ ਲੋਕਾਂ ਨੇ ਆਪਣੇ ਪੱਧਰ ਤੇ ਜਿਹੜਾ ਹੈ ਉਹ ਵੱਡੇ ਪੱਧਰ ਤੇ ਕੰਮ ਕੀਤਾ ਵੱਡ ਗੱਲਾਂ ਇਹਨਾਂ ਜਿੱਦਾਂ ਸਾਡਾ ਕੋ ਫਾਲ ਟੱਡਾ ਕੋ ਹੈ ਨਹੀਂ ਗਾ ਵੈਸੇ ਕੁਦਰਤੀ ਜਦੋਂ ਕੋ ਘਟਨਾ ਜਦੋਂ ਕੁਕਰਮ ਬੰਦੇ ਦੇ ਮਾਰੇ ਹੋਣ ਜਦੋਂ ਪਤਾਂਜੀ ਮੈਂ ਕਹਿਣਾ ਚਾਹੁੰਦਾ ਸੀ ਕਿ ਤੁਹਾਡਾ ਜਿਹੜਾ ਮੈਸੇਜ ਸचेत ਲਈ ਕਿ ਆਪਾਂ ਨੂੰ ਸचेत ਹੋ ਕੇ ਕੰਮ ਕਰਨ ਦੀ ਲੋੜ ਹੈ ਸचेत ਤਾਂ ਫਿਰ ਇਹੋ ਹੀ ਆ ਵੀ ਕੋਈ ਵੀ ਘਟਨਾ ਜਦੋਂ ਵਾਪਰਦੀ ਆ ਕਿਤੇ ਨਾ ਕਿਤੇ ਕੋ ਇਹੋ ਜਿਹਾ ਕਾਰਨ ਬਣ ਜਾਂਦਾ ਕਿਉਂਕਿ ਹਰ ਮਸ਼ੀਨਰੀ ਆ ਜਾਂ ਮੋਟਰ ਆ ਜਾਂ ਸਟਾਰਟਰ ਆ ਕੁਝ ਹੀ ਚੱਲਦੀ ਆ ਤੇ ਉਹਦੇ ਵਿੱਚ ਕੁਦਰਤੀ ਨੁਕਸਪੈਣਾ ਜਿਹੜਾ ਹੈ ਉਹ ਕਿਸੇ ਦੇ ਵਸ ਦੀ ਗੱਲ ਨਹੀਂ ਹੁੰਦੀ ਪਰ ਹਰ ਵਕਤ ਇਹ ਤਿਆਰੀ ਰੰਦੇ ਨੂੰ ਰਹਿਣਾ ਚਾਹੀਦਾ ਜਦੋਂ ਕੰਪਿਊਟਰ ਨੂੰ ਹੱਥ ਲਾਉਂਦਾ ਜਾਂ ਸਟਾਰਟਰ ਨੂੰ ਥੋੜਾ ਜਿਹਾ ਵਿਚਾਈ ਜਿੰਨਾ ਵੀ ਰੱਖਾਂਗੇ ਉਨਾ ਹੀ ਅਤਿਆਤ ਵਜੇ ਜਿੰਨਾ ਪਰ ਤਿਆਰ ਰੱਖਾਂਗੇ ਉਨਾ ਹੀ ਆਪਾ ਕਟਣਾ ਤੋਂ ਬਚਾਂਗੇ ਬਾਕੀ ਜਦੋਂ ਕੋ ਕੋ ਦਿਨ ਮਾੜੇ ਹੁੰਦੇ ਨੇ ਫਿਰ ਕਿਸੇ ਦੇ ਵਸ ਦੀ ਗੱਲ ਨਹੀਂ ਚੱਲਦੀ ਠੀਕ